ਤੇ ਕੁਝ ਵਹਾ ਕੇ ਹੀ ਨਾ ਲੈ ਜਾ। ਮੰਤਰੀ ਸਾਹਿਬ ਕਹਿੰਦੇ ਆ ਯੂਥ ਦੇ ਹੱਥਾਂ 'ਚ ਦੇਸ਼ ਆ, ਪਰ ਮੈਨੂੰ ਤਾਂ ਯੂਥ ਦੇ ਹੱਥਾਂ 'ਚ ਪੋਲੀਟੀਕਲ ਪਾਰਟੀਆਂ ਦੇ ਝੰਡੇ ਦੀਂਹਦੇ ਆ, ਜਾਂ ਬੂਥ ਕੈਪਚਰ ਕਰਨ ਲਈ ਡੰਡੇ ਦੀਂਹਦੇ ਆ, ਜਾਂ ਦੇਸੀ ਕੱਟੇ ਦੀਂਹਦੇ ਆ, ਜਾਂ ਜੇਲ੍ਹ ਦੀਆਂ ਸਲਾਖਾਂ ਦੀਂਹਦੀਆਂ ਨੇ, ਜਾਂ ਖੂਨ ਨਾਲ ਲਿਬੜੇ ਹੋਏ ਆਪਣੇ ਹੱਥ। ਬਾਈ ਜੀ, ਬੱਬੂ ਨੂੰ ਵੀ ਮੇਰੇ ਤੋਂ ਪਹਿਲਾਂ ਕਾਲਜ ਦਾ ਪ੍ਰਧਾਨ ਤੁਸੀਂ ਬਣਾਇਆ ਸੀ ਨਾ, ਫਿਰ ਉਹ ਗੈਂਗਸਟਰ ਕਿਵੇਂ ਬਣ ਗਿਆ? ਤੇ ਹੁਣ ਉਹ ਲਾਸ਼ ਵੀ ਬਣ ਗਈ। ਡੀਐਸਪੀ ਜੈਸਵਾਲ ਤਾਂ ਤੁਹਾਡਾ ਖਾਸ ਹੀ ਸੀ, ਫਿਰ ਉਹਨੇ ਐਨਕਾਊਂਟਰ ਕਿਵੇਂ ਕਰਤਾ?
ਕੀ ਬਕਵਾਸ ਕਰ ਰਿਹਾ ਯਾਰ? ਛੱਡ। ਬੰਦ ਕਰ ਬਾਈ।